ਕੋਈ ਨਹੀਂ, ਮੈਨੂੰ ਕਿਤੇ ਆਖੀਂ ਰਹਿਣ ਦੇ ਹੁਣ। ਆਹ ਉਧਰ ਭੱਜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਪਿੰਡ ਕਲਸੀਆਂ ਕਲਾਂ ਦੀ ਸਰਕਾਰੀ ਹਾਈ ਸਕੂਲ ਤੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਜਿਹੜੀ ਕਮੇਟੀ ਦੀ ਅਸੀਂ ਗਠਨ ਕੀਤਾ ਜੀ ਅੱਜ। ਤੇ ਜਿਹੜੀ ਸਾਡੀ ਪਹਿਲੀ ਕਮੇਟੀ ਸੀ, ਉਹਦਾ ਦੋ ਸਾਲ ਦਾ ਕਾਰਜਕਾਲ ਪੂਰਾ ਹੋ ਗਿਆ ਸੀ। ਅੱਜ ਅਸੀਂ ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਸਾਰੇ ਸਕੂਲ ਦਾ ਸਮੂਹ ਸਟਾਫ, ਸਾਡੀ ਸਾਰੀ ਗ੍ਰਾਮ ਪੰਚਾਇਤ, ਪਿੰਡ ਦੇ ਸਾਰੇ ਸੱਜਣ ਮੋਹਤਬਰ ਵੀਰ ਸਾਰੇ ਇੱਥੇ ਹਾਜ਼ਰ ਸੀ ਜੀ। ਉਹਦੇ ਵਿੱਚ ਅਸੀਂ ਅੱਜ ਜੀ ਜਿਹੜਾ ਸਰਕਾਰੀ ਹਾਈ ਸਕੂਲ ਦਾ ਚੇਅਰਮੈਨ ਸਰਦਾਰ ਵਕੀਲ ਸਿੰਘ ਨੂੰ ਲਗਾਇਆ ਜੀ ਤੇ ਵਾਈਸ ਚੇਅਰਮੈਨ ਸਾਡੇ ਚਾਚਾ ਸਰਦਾਰ ਬਲਵਿੰਦਰ ਸਿੰਘ ਜੀ, ਉਹਨਾਂ ਨੂੰ ਲਗਾਇਆ ਹੈ ਤੇ ਪ੍ਰਾਇਮਰੀ ਸਕੂਲ ਦੇ ਚੇਅਰਮੈਨ ਅਸੀਂ ਸਾਡਾ ਛੋਟਾ ਵੀਰ ਗੁਰਪ੍ਰੀਤ ਸਿੰਘ ਜੀ, ਇਹਨੂੰ ਲਗਾਇਆ ਜੀ। ਸੋ ਸਾਡੀ ਇਹ ਜਿਹੜੀ ਕਮੇਟੀ ਹੈ ਜੀ, ਉਹਨਾਂ ਨੇ ਦੋ ਸਾਲ ਅਗਲੇ ਪੂਰਾ ਸਕੂਲ ਦਾ ਕੰਮ ਇਹਨਾਂ ਦੀ ਨਿਗਰਾਨੀ ਦੇ ਹੇਠ ਚੱਲੂਗਾ ਜੀ। ਇਹ ਮਤਲਬ ਜਿਹੜਾ ਕੰਮ ਇਹ ਕਰਵਾਉਣਗੇ, ਉਹਨੂੰ ਪੂਰਾ ਬੁਲੰਦੀਆਂ ਤੇ ਲੈ ਕੇ ਜਾਣਗੇ ਤੇ ਸਾਨੂੰ ਇਹਨਾਂ ਛੋਟੇ ਵੀਰਾਂ ਤੇ ਮਾਣ ਆ ਜੀ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ।